ਸਰਦਾਰ ਜੁਝਾਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦ ਸਾਹਿਬ, ਮੱਥਾ ਟੇਕਦੇ ਆ ਜੀ ਮੇਰੇ ਪਿਆਰੇ ਜੀ।
ਅੱਜ ਅੱਜ ਮੈਨੂੰ ਬਹੁਤ ਮਜ਼ਾ ਆਇਆ ਤੁਹਾਡਾ ਸ਼ੋਅ ਦੇਖ ਕੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਆਸ਼ੀਰਵਾਦ ਹੈ ਜੀ ਤੁਹਾਡਾ।
ਤੇ ਜਦੋਂ ਤੁਸੀਂ ਚਾਂਟੇ ਮਾਰ ਰਹੇ ਸੀਗੇ ਨਾ, ਮੈਂ ਮੈਨੂੰ ਯਾਦ ਆਇਆ ਕਿ ਮੇਰੇ ਬੀਬੀ ਜੀ ਮੈਨੂੰ ਰੋਜ਼ ਕਹਿੰਦੇ ਸੀਗੇ ਕਿ ਤੂੰ ਠਾਕੁਰ ਤੁਮ ਪੈ ਅਰਦਾਸ ਦਾ ਪਾਠ ਸੁਣਾਇਆ ਕਰ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੂੰ ਕਾਫੀ ਚਿਰ ਹੋ ਗਿਆ ਮੈਨੂੰ ਸਿਖਾਉਂਦਿਆਂ ਸਿਖਾਉਂਦਿਆਂ, ਪਰ ਮੈਨੂੰ ਪੂਰਾ ਆਉਂਦਾ ਹੀ ਨਹੀਂ ਸੀ। ਹਾਂ,
ਅੱਛਾ ਜੀ।
ਫੇਰ ਫੇਰ ਉਹਨਾਂ ਨੇ ਨਾ ਮੇਰੀ ਗੱਲ੍ਹ ਦੇ ਉੱਤੇ ਇਹੋ ਜਿਹਾ ਚਾਂਟਾ ਮਾਰਿਆ ਜਿਹੜਾ ਅਜੇ ਵੀ ਮੈਨੂੰ ਲੱਗਦਾ ਕਿ ਇਹ
ਹਾਂਜੀ।
ਸਟਿੰਗ ਕਰਦਾ। ਤੇ ਅਗਲੇ ਦਿਨ ਕਹਿੰਦੇ ਅਗਲੇ ਦਿਨ ਕਹਿੰਦੇ ਸੁਣਾ ਹੁਣ ਤੈਨੂੰ ਆ ਗਿਆ?
ਹਾਂਜੀ।
ਮੈਂ ਸਾਰਾ ਤੂੰ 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 ਠਾਕੁਰ ਤੂੰ ਪੈ ਅਰਦਾਸ ਸਾਰੇ ਕਰਤੀ। ਤੇ ਕਹਿੰਦੇ ਪਹਿਲਾਂ ਕਿਉਂ ਨਹੀਂ ਸੀ ਆਉਂਦਾ? ਸੋ ਮੇਰਾ ਮਤਲਬ ਹੈ ਕਿ ਬਹੁਤ ਸੋਹਣਾ ਕੀਤਾ ਤੁਸੀਂ, ਸ਼ਾਬਾਸ਼। ਹੂੰ।